ਕਹਿੰਦੇ ਹਨ ਕਿ ਨਾਸੁਕਰੇ ਹਨ ਉਹ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉਗਣ ਵਾਲੇ ਉਗ ਪੈਂਦੇ ਹਨ ਸੀਨਾ ਪਾੜ ਕੇ ਪੱਥਰਾਂ ਦਾ। ਕੁਝ ਐਸਾ ਹੀ ਕਰ ਵਿਖਾਇਆ ਹੈ ਬਟਾਲਾ ਦੇ ਨਜ਼ਦੀਕੀ ਪਿੰਡ ਉਮਰਵਾਲ ਦੇ ਰਹਿਣ ਵਾਲੇ ਸਿੱਖ ਨੌਜਵਾਨ ਕੁੰਵਰ ਅੰਮ੍ਰਿਤਬੀਰ ਸਿੰਘ ਨੇ, ਜਿਸ ਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਦਮ ਤੇ ਇੱਕ ਮਿੰਟ ਵਿੱਚ ਪੰਤਾਲੀ ਕਲੈਪ ਪੁਸ਼ਅਪ ਲਗਾ ਕੇ ਆਪਣਾ ਨਾਮ Guinness Book of World Record ਦੇ ਵਿੱਚ ਦਰਜ ਕਰਵਾਇਆ ਹੈ। ਅੰਮ੍ਰਿਤਬੀਰ ਨੇ ਇਜਿਪਟ ਦੇਸ਼ ਦੇ ਨੌਜਵਾਨ ਦਾ ਰਿਕਾਰਡ ਤੋੜ ਕੇ ਇਹ ਰਿਕਾਰਡ ਆਪਣੇ ਨਾਮ ਤੇ ਕਰਾਇਆ ਹੈ। ਇਸ ਨੌਜਵਾਨ ਦੀ ਇਸ ਉਪਲਬਧੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂਆਂ ਨੇ ਇਸ ਦੇ ਘਰ ਜਾ ਕੇ ਇਸ ਨੌਜਵਾਨ ਨੂੰ ਸਨਮਾਨਿਤ ਕਰਦੇ ਹੋਏ ਇਸ ਦੀ ਹੌਸਲਾ ਅਫਜ਼ਾਈ ਕੀਤੀ ਹੈ। ਦੱਸ ਦੇਈਏ ਕਿ ਇਸ ਮੌਕੇ ਕੁੰਵਰ ਅੰਮ੍ਰਿਤਬੀਰ ਸਿੰਘ ਨੇ ਦੱਸਿਆ ਕਿ ਉਸਨੇ ਆਪਣੇ ਆਪ ਨੂੰ ਘਰ ਵਿੱਚ ਦੇਸੀ ਜਿਮ ਨਾਲ ਤਿਆਰ ਕੀਤਾ ਹੈ। ਉਸਨੇ ਕਿਹਾ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਸਾਡੇ ਪਹਿਲਵਾਨ ਦੇਸੀ ਤਰੀਕੇ ਨਾਲ ਖੁੱਲ੍ਹੇ ਮੈਦਾਨਾਂ ਦੇ ਵਿੱਚ ਕਸਰਤ ਕਰਕੇ ਆਪਣੇ ਆਪ ਨੂੰ ਤਿਆਰ ਕਰਦੇ ਸੀ ਅਤੇ ਉਸਨੇ ਵੀ ਇਸੇ ਰਸਤੇ ਨੂੰ ਚੁਣਿਆ ਅਤੇ ਗਿਨੀਜ਼ ਬੁੱਕ ਵਰਲਡ ਰਿਕਾਰਡ ਸਮੇਤ ਆਪਣੇ ਨਾਮ ਤਿੰਨ ਰਿਕਾਰਡ ਦਰਜ ਕਰਾਏ। ਉਹਨਾਂ ਇਹ ਵੀ ਦੱਸਿਆ ਕਿ ਕਿਸਾਨ ਵੀਰਾਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਅਤੇ ਉਸ ਦਾ ਹੌਸਲਾ ਵਧਾਇਆ। ਨੌਜਵਾਨ ਨੇ ਕਿਹਾ ਕਿ ਉੱਠ ਖੜ੍ਹ ਕੇ ਅੱਗੇ ਵਧੋ, ਮਿਹਨਤ ਕਰੋ, ਫਿਰ ਤੁਹਾਨੂੰ ਤੁਹਾਡੀ ਮੰਜ਼ਿਲ ਹਾਸਲ ਕਰਨ ਦੇ ਵਿੱਚ ਕੋਈ ਰੋਕ ਨਹੀਂ ਸਕਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈ ਜੀ ਕੁੰਵਰ ਅੰਮ੍ਰਿਤਬੀਰ ਸਿੰਘ। ਮੈਂ Punjab ਦੇ ਪਿੰਡ ਉਮਰਵਾਲਾ ਦਾ ਰਹਿਣ ਵਾਲਾ ਹਾਂ। ਮੈਂ ਤਿੰਨ ਵਰਲਡ ਰਿਕਾਰਡ ਬਣਾਏ ਆ। ਪਹਿਲਾ ਰਿਕਾਰਡ ਸੀ ਮੇਰਾ ਨਕਲ ਪੁਸ਼ਅਪ ਦਾ, ਦੂਸਰਾ ਸੁਪਰਮੈਨ ਪੁਸ਼ਅਪ ਦਾ ਅਤੇ ਹੁਣ ਤੀਸਰਾ ਰਿਕਾਰਡ ਮੈਂ ਬਣਾਇਆ ਹੈ Guinness Book of World Records ਦੇ ਵਿੱਚ, ਜਿਹਦੇ ਵਿੱਚ ਮੈਂ ਇੱਕ ਮਿੰਟ ਦੇ ਵਿੱਚ ਪੰਤਾਲੀ finger tip pushup with clap ਲਾਏ ਨੇ। ਅਤੇ ਇਹ ਰਿਕਾਰਡ ਪਹਿਲਾਂ ਇਜਿਪਟ ਦੇ ਮੁੰਡੇ ਦਾ ਸੀ, ਉਹਨੇ ਚਾਲੀ ਲਾਏ ਸੀ ਅਤੇ ਉਹਦਾ ਰਿਕਾਰਡ ਬ੍ਰੇਕ ਕਰਦੇ ਹੋਏ ਮੈਂ ਇਹ ਪੁਸ਼ਅਪ ਫੋਰਟੀ ਫਾਈਵ ਪੁਸ਼ਅਪ ਲਾਇਆ ਇੱਕ ਮਿੰਟ ਦੇ ਵਿੱਚ। ਅਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਮੈਂ ਅੱਜ ਤੱਕ ਕਦੇ ਜਿੰਮ ਨਹੀਂ ਗਿਆ, ਨਾ ਹੀ ਕੋਈ ਪ੍ਰੋਟੀਨ ਐਂਡ ਸਪਲੀਮੈਂਟ ਯੂਜ਼ ਕੀਤਾ ਹੈ। ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਜਿੰਮ ਜਾ ਨਹੀਂ ਸਕਦਾ ਜਾਂ ਮੇਰੇ ਕੋਲ ਫੀਸ ਨਹੀਂ ਹੈ ਜਿੰਮ ਜਾਣ ਜੋਗੀ, ਬਟ ਮੈਂ ਇੱਥੇ ਯੂਥ ਨੂੰ ਦੱਸਣਾ ਚਾਹੁੰਦਾ ਕਿ ਜੇ ਸਾਡੇ 'ਚ ਜਜ਼ਬਾ ਹੈ ਕੁਝ ਕਰਨ ਦਾ, ਤਾਂ ਅਸੀਂ ਕਿਤੇ ਵੀ ਸ਼ੁਰੂਆਤ ਕਰ ਸਕਦੇ ਹਾਂ। ਸਾਡੇ ਪੁਰਾਣੇ ਸਮਿਆਂ 'ਚ ਪਹਿਲਵਾਨ, ਰੈਸਲਰ ਹੋਏ ਆ, ਜੋ ਮਿੱਟੀ ਦੇ ਵਿੱਚ ਮਿਹਨਤ ਕਰਦੇ ਸੀ, ਖੁੱਲ੍ਹੇ ਮੈਦਾਨ ਦੇ ਵਿੱਚ ਮਿਹਨਤ ਕਰਦੇ ਸੀ, ਆਪਣੇ ਘਰਾਂ ਦੇ ਵਿੱਚ ਮਿਹਨਤ ਕਰਦੇ ਸੀ ਅਤੇ ਇੱਦਾਂ ਹੀ ਮਿਹਨਤ ਕਰਕੇ ਉਹਨਾਂ ਆਪਣੇ ਦੇਸ਼ ਦਾ, ਆਪਣਾ ਸਰੀਰ ਵੀ ਵਧੀਆ ਮੇਨਟੇਨ ਕੀਤਾ ਸੀ ਅਤੇ ਆਪਣਾ ਦੇਸ਼ ਦਾ ਨਾਂ ਵੀ ਰੋਸ਼ਨ ਕੀਤਾ ਸੀ। ਅਤੇ ਅੱਜ ਇੰਨਾ ਨਾਂ ਕਮਾਇਆ ਕਿ ਅਸੀਂ ਅੱਜ ਵੀ ਉਹਨਾਂ ਨੂੰ ਕਿਤਾਬਾਂ 'ਚ ਪੜ੍ਹ ਸਕਦੇ ਹਾਂ, ਸੋਸ਼ਲ ਮੀਡੀਆ 'ਤੇ ਪੜ੍ਹ ਸਕਦੇ ਹਾਂ ਜਾਂ ਆਪਣੇ ਬਜ਼ੁਰਗਾਂ ਕੋਲੋਂ ਉਹਨਾਂ ਬਾਰੇ ਸੁਣ ਸਕਦੇ ਹਾਂ। ਪਰ ਮੈਂ ਇੱਥੇ ਇੱਕ ਗੱਲ ਕਹੂੰਗਾ ਕਿ ਜੋ ਮੈਂ ਵਰਲਡ ਰਿਕਾਰਡ ਬਣਾਇਆ ਹੈ, ਅੱਜ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਇੱਕ ਕਿਸਾਨ ਦਾ ਪੁੱਤ ਹੋਣ ਦੇ ਨਾਤੇ ਇੰਨੇ ਵੱਡੇ ਮੁਕਾਮ 'ਤੇ ਪਹੁੰਚਿਆ ਅਤੇ ਸਾਡੇ ਕਿਸਾਨ ਵਿੰਗ ਦੇ ਯੂਥ ਪ੍ਰਧਾਨ ਸਾਡੇ ਸ਼ਮਸ਼ੇਰ ਸਿੰਘ ਜੀ ਮੈਨੂੰ ਮਤਲਬ ਸਨਮਾਨ ਕਰਨ ਆਏ ਆ। ਇਹ ਇੱਕ ਤਰ੍ਹਾਂ ਦਾ ਸਨਮਾਨ ਨਹੀਂ ਹੁੰਦਾ, ਇਹ ਇੱਕ ਤਰ੍ਹਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ ਜੋ ਸਾਡੇ ਨੌਜਵਾਨਾਂ ਨੂੰ ਜਿਹਦੀ ਬਹੁਤ ਜ਼ਰੂਰਤ ਹੈ। ਜਿੱਦਾਂ ਦੇ ਸਾਡੇ ਲੀਡਰ ਸਾਹਿਬ ਨੇ, ਹੈ ਨਾ, ਇੱਦਾਂ ਦੇ ਹੋਰ ਲੀਡਰ ਹੋਣ ਤਾਂ ਸਾਡੇ ਜਿਹੜੇ Punjab ਦਾ ਯੂਥ ਆ ਉਹ ਆਪਣੇ ਆਪ ਅੱਗੇ ਆਏਗਾ। ਬੜਾ ਟੈਲੈਂਟ ਆ ਸਾਡੇ Punjab ਦੇ ਯੂਥ 'ਚ, ਉਹ ਅੱਗੇ ਆਉਣਾ ਚਾਹੁੰਦਾ ਵਾ, ਬਟ ਉਹ ਸੋਚ ਕੇ ਬੈਠੇ ਆ ਕਿ ਸਾਨੂੰ ਕਿਸੇ ਦੀ ਸਪੋਰਟ ਦੀ ਲੋੜ ਆ। ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਸ਼ੁਰੂਆਤ ਤੁਸੀਂ ਆਪਣੇ ਆਪ ਕਰ ਸਕਦੇ ਹੋ, ਬਾਕੀ ਤੁਹਾਨੂੰ ਸਪੋਰਟ ਮਿਲਦੀ ਜਾਏਗੀ। ਉਹ ਕਹਿੰਦੇ ਆ ਬੇਹਿੰਮਤੇ ਨੇ ਜੋ ਬਹਿ ਕੇ ਮੁ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਇਹ ਕਹਾਵਤਾਂ ਜੋ ਸਾਡੇ ਸਿਆਣਿਆਂ ਨੇ ਕਹੀਆਂ ਨੇ, ਇਹ ਬਿਲਕੁਲ ਸੱਚ ਨੇ।
ਸਾਨੂੰ ਮਿਹਨਤ ਕਰਨੀ ਚਾਹੀਦੀ ਆ, ਮਿਹਨਤ ਵੱਲ ਧਿਆਨ ਰੱਖਣਾ ਚਾਹੀਦਾ ਹੈ ਅਤੇ ਉਸ ਵਾਹਿਗੁਰੂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮੰਜ਼ਿਲ ਦੇ ਰਾਹ ਆਪਣੇ ਆਪ ਨਿਕਲਦੇ ਜਾਂਦੇ।
ਉੱਥੇ ਹੀ ਦੂਜੇ ਪਾਸੇ ਜਦੋਂ ਕਿਸਾਨ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਕਿਸਾਨ ਜਥੇਬੰਦੀਆਂ ਦੇ ਕਿਸਾਨ ਆਗੂ ਸ਼ਮਸ਼ੇਰ ਸਿੰਘ ਅਤੇ ਕਮਲਜੀਤ ਸਿੰਘ ਨੇ ਕਿਹਾ ਕਿ ਕੁੰਵਰ ਅੰਮ੍ਰਿਤਬੀਰ ਸਿੰਘ ਨੇ ਆਪਣੇ ਪਰਿਵਾਰ ਸਮੇਤ Punjab ਅਤੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਉਸਨੇ ਛੋਟੀ ਉਮਰ ਦੇ ਵਿੱਚ ਹੀ ਆਪਣੇ ਦਮ ਤੇ ਮੰਜ਼ਿਲ ਹਾਸਲ ਕੀਤੀ ਹੈ। ਇਸ ਦੇ ਲਈ ਅੱਜ ਅਸੀਂ ਇਸ ਸਿੱਖ ਨੌਜਵਾਨ ਨੂੰ ਸਨਮਾਨਿਤ ਕੀਤਾ ਹੈ।
ਸ਼ਮਸ਼ੇਰ ਸਿੰਘ ਜੀ ਮੇਰਾ ਨਾਮ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਆਪਾਂ ਪਿੰਡ ਉਮਰਵਾਲ ਵੀਰ ਕੁੰਵਰ ਕੋ ਆਏ ਹਾਂ, ਜਿਹਨੇ ਸਾਡੇ Punjab, ਸਾਡੇ ਇੰਡੀਆ ਦਾ ਮਾਣ ਵਧਾਇਆ ਜੀ। ਇਹ ਵੀਰ ਨੇ ਇੱਕ ਮਿੰਟ ਦੇ ਵਿੱਚ ਪੰਤਾਲੀ ਪੁਸ਼ਅਪ ਮਾਰਿਆ ਵਿਦ ਕਲੈਪ, ਅਤੇ ਸਾਡੇ ਵਾਸਤੇ ਮਾਣ ਵਾਲੀ ਗੱਲ ਹੈ ਜੀ। ਇਹ ਵੀਰ ਸਾਡੇ ਇਲਾਕੇ ਦਾ ਹੋਣਹਾਰ ਵੀਰ ਆ, ਸਾਨੂੰ ਮਾਣ ਹੈ ਇੱਥੇ, ਅਤੇ ਅੱਜ ਅਸੀਂ ਵੀਰ ਦੇ ਘਰੇ ਇਹਨੂੰ ਸਨਮਾਨਿਤ ਕਰਨ ਆਏ ਹਾਂ। ਜੋ ਸਾਡੀ ਡਿਊਟੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਹੁਣਾਂ ਲਾਈ ਸੀ, ਉਹ ਉਹਨੂੰ ਆਪਾਂ ਪੂਰੀ ਕਰਦੇ ਹੋਏ ਅੱਜ ਵੀਰ ਦੇ ਘਰੇ ਆਏ ਹੋਏ ਹਾਂ ਅਤੇ ਸਾਨੂੰ ਇੱਥੇ ਮਾਣ ਹੈ। ਅਤੇ ਬਾਕੀ ਸਰਕਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਵੀ ਇਹ ਵੀਰ ਦਾ ਇਹੋ ਜਿਹੇ ਜਿਹੜੇ ਪਲੇਅਰ ਆ, ਇਹਨਾਂ ਦਾ ਸਾਥ ਦੇਣ, ਅਤੇ ਬਾਕੀ ਜਿਹੜੇ ਨੌਜਵਾਨ ਵੀਰ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਜਾਣ ਅਤੇ ਜੋ ਕਿ ਆਪਣੇ Punjab ਦਾ ਨਾਮ ਜਿਹੜਾ ਰੋਸ਼ਨ ਕਰ ਸਕਣ।
ਮੇਰਾ ਨਾਮ ਕਵਲਜੀਤ ਸਿੰਘ, ਪਿੰਡ ਬਿਜਲੀਵਾਲ ਹੈ ਜੀ। ਅੱਜ ਇਸ ਵੀਰ ਨੂੰ ਆਪਾਂ ਪਿੰਡ ਉਮਰਵਾਲ ਵੀਰ ਕੁੰਵਰ ਨੂੰ ਮਿਲਣ ਵਾਸਤੇ ਆਏ ਹਾਂ ਘਰ। ਸਰਦਾਰ ਸ਼ਮਸ਼ੇਰ ਸਿੰਘ ਪ੍ਰਧਾਨ ਨੇ ਆਪਣੇ ਯੂਥ ਵਿੰਗ ਦੇ। ਸੋ ਬੜਾ ਵਧੀਆ ਲੱਗਾ, ਇੱਕ ਜਿਵੇਂ ਮਿੱਟੀ ਵਿੱਚ ਉੱਠ ਕੇ ਹੀਰਾ ਉੱਪਰ ਆਣ ਕੇ ਪੂਰੇ ਸੰਸਾਰ ਦੇ ਵਿੱਚ ਇੱਕ ਮਹਿਕ ਖਿਲਾਰ ਲਿਆ ਜੀ। ਬਾਕੀ ਕੁਝ ਚੀਜ਼ਾਂ ਇਹਨਾਂ ਤੋਂ ਪਤਾ ਲੱਗਾ ਆ ਕੇ ਇੱਥੇ ਕਿ ਬਿਲਕੁਲ ਦੇਸੀ ਜਿੰਮ ਦੇ ਨਾਲ, ਦੇਸੀ ਤਰੀਕੇ ਨਾਲ, ਬਿਨਾਂ ਕਿਸੇ ਅ, ਜਿਵੇਂ ਸਟੀਰੋਇਡ ਵਰਤਦੇ ਨੇ, ਦਵਾਈਆਂ ਵਰਤਦੇ ਨੇ। ਇਹ ਵੀਰ ਨੇ ਛੋਟੀ ਉਮਰ ਦੇ ਵਿੱਚ ਇੱਕ Punjab ਦਾ, ਪਿੰਡ ਦਾ ਜਾਂ ਇਲਾਕੇ ਦਾ ਨਾਂ ਨਹੀਂ ਰੋਸ਼ਨ ਕੀਤਾ, ਪੂਰੀ ਸਿੱਖ ਕੌਮ ਦਾ, ਪੂਰੇ ਸੰਸਾਰ ਵਿੱਚ, ਕਿਉਂਕਿ ਗਿਨੀਜ਼ ਬੁੱਕ ਆਫ ਵਰਲਡ ਦੇ ਵਿੱਚ ਆਪਣਾ ਰਿਕਾਰਡ ਦਰਜ ਕਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ, ਇਹ ਕੋਈ ਆਮ ਗੱਲ ਨਹੀਂ ਹੈ, ਕਿਉਂਕਿ ਕੋਈ ਬੜਾ ਹੀਰਾ ਕੁਦਰਤ ਨੇ ਸਾਡੇ ਇਸ ਪਰਿਵਾਰ ਦੇ ਵਿੱਚ ਭੇਜਿਆ, ਇਲਾਕੇ ਦੇ ਵਿੱਚ ਭੇਜਿਆ। ਸੋ ਮੈਂ ਇੱਕ ਦੁੱਖ ਦੀ ਗੱਲ ਹੈ ਕਿ ਕਿਸੇ ਵੀ ਸਰਕਾਰ, Punjab ਸਰਕਾਰ ਜਾਂ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਇਸ ਨੂੰ ਕਿਸੇ ਵੀ ਕਿਸਮ ਦੀ ਕੋਈ ਜ਼ਿਆਦਾ ਸਪੋਰਟ ਨਹੀਂ ਕੀਤੀ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਹੀਰਿਆਂ ਨੂੰ ਸੰਭਾਲਿਆ ਜਾਵੇ ਜੋ ਨੌਜਵਾਨੀ ਹੈ, ਖਿਡਾਰੀ ਨੇ। ਸੋ ਇੰਨੀ ਬੇਨਤੀ ਜ਼ਰੂਰ ਪ੍ਰਵਾਨ ਕਰੇ ਕਿ ਸਰਕਾਰਾਂ ਇਹਨਾਂ ਦਾ ਜ਼ਰੂਰ ਸਾਥ ਦੇਣ ਜੀ। ਧੰਨਵਾਦ ਜੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, S M Z news.